ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਜੇਕਰ ਤੁਹਾਡੇ ਘਰ ਵਿੱਚ ਵੀ ਪੈਸੇ ਦੀ ਤੰਗੀ ਹੈ ਜਾਂ ਤੁਹਾਡੇ ਘਰ ਵਿੱਚ ਪੈਸਾ ਤਾਂ ਆਉਂਦਾ ਹੈ ਪਰ ਟਿਕਦਾ ਨਹੀਂ, ਤਾਂ ਉਸ ਲਈ ਤੁਹਾਨੂੰ ਬਹੁਤ ਹੀ ਇੱਕ ਚਮਤਕਾਰੀ ਉਪਾਅ ਦੱਸਣ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਕਤ ਆ ਜਾਵੇ ਤੇ ਕਦੇ ਵੀ ਤੁਹਾਨੂੰ ਪੈਸਿਆਂ ਪ੍ਰਤੀ ਤੰਗੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਆਪਣਾ ਜਿਹੜਾ ਅੱਜ ਦਾ ਵਿਸ਼ਾ ਹੈ ਉਹ ਇਹ ਹੈ ਕਿ ਜਿਸ ਘਰ ਵਿੱਚ ਪੈਸੇ ਦੀ ਤੰਗੀ ਹੈ, ਘਰ ਵਿੱਚ ਪੈਸਾ ਨਹੀਂ ਟਿਕਦਾ, ਤਾਂ ਫਿਰ ਉਹਨਾਂ ਨੂੰ ਆਪਣੇ ਘਰ ਦੇ ਵਿੱਚੋਂ ਇਹ ਤਿੰਨ ਚੀਜ਼ਾਂ ਤੁਰੰਤ ਹੀ ਹਟਾ ਦੇਣੀਆਂ ਚਾਹੀਦੀਆਂ ਹਨ, ਕਿਉਂਕਿ ਦੋਸਤੋ ਇਹ ਤਿੰਨ ਚੀਜ਼ਾਂ ਕਿਤੇ ਨਾ ਕਿਤੇ ਸਾਡੇ ਘਰ ਦੀ ਕਮਾਈ ਅਤੇ ਬਰਕਤ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀਆਂ ਹਨ। ਅਤੇ ਨਾਲ ਹੀ ਦੋਸਤੋ ਉਹਨਾਂ ਤਿੰਨ ਚੀਜ਼ਾਂ ਬਾਰੇ ਵੀ ਗੱਲ ਕਰਾਂਗੇ ਜਿਨ੍ਹਾਂ ਨੂੰ ਘਰ ਵਿੱਚ ਰੱਖਣ ਦੇ ਨਾਲ ਸਾਡੇ ਘਰ ਦੀ ਬਰਕਤ ਵਿੱਚ ਵਾਧਾ ਹੋ ਜਾਂਦਾ ਹੈ ਤੇ ਸਾਨੂੰ ਕਦੇ ਵੀ ਪੈਸੇ ਪ੍ਰਤੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪੈ ਜਾਂਦਾ। ਘਰ ਦੀ ਕਮਾਈ ਵਿੱਚ ਹਮੇਸ਼ਾ ਵਾਧਾ ਹੀ ਹੁੰਦਾ ਰਹਿੰਦਾ ਹੈ। ਬਹੁਤ ਜ਼ਿਆਦਾ ਪਰਿਵਾਰ ਇਹੋ ਜਿਹੇ ਵੇਖੇ ਜਾਂਦੇ ਹਨ ਜਿਹੜੇ ਕਹਿ ਲਓ ਕਿ ਪੂਜਾ ਪਾਠ ਤਾਂ ਬਹੁਤ ਕਰਦੇ ਹਨ ਅਤੇ ਜੋ ਲੋਕ ਆਪਣੇ ਘਰ ਵਿੱਚ ਕਿਸੇ ਵੀ ਗੁਰੂ ਪੀਰ ਦੀ ਮਾਨਤਾ ਵੀ ਕਰਦੇ ਹਨ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਸੂਫੀ ਫਕੀਰ ਵਗੈਰਾ, ਉਹਨਾਂ ਦੀ ਭਗਤੀ ਵਿੱਚ ਕਮੀ ਨਹੀਂ ਹੋ ਸਕਦੀ। ਪਰ ਫਿਰ ਵੀ ਦੋਸਤੋ ਕਿਸੇ ਨਾ ਕਿਸੇ ਕਾਰਨ ਕਰਕੇ ਉਹਨਾਂ ਦੇ ਜਿਹੜੇ ਕੰਮ ਹਨ ਉਹ ਨਹੀਂ ਬਣਦੇ ਤੇ ਘਰ ਵਿੱਚ ਪੈਸਾ ਆਉਂਦਾ ਤਾਂ ਹੈ ਪਰ ਟਿਕਦਾ ਨਹੀਂ। ਉਲਟਾ ਜੇਕਰ ਘਰ ਵਿੱਚ ਥੋੜ੍ਹਾ ਬਹੁਤਾ ਪੈਸਾ ਆ ਵੀ ਜਾਵੇ, ਉਹ ਕਿਸੇ ਬਿਮਾਰੀ ਜਾਂ ਫਿਰ ਕਿਸੇ ਕਰਜ਼ੇ ਦੇ ਰੂਪ ਵਿੱਚ ਘਰ ਵਿੱਚੋਂ ਬਾਹਰ ਚਲਿਆ ਜਾਂਦਾ ਹੈ। ਤਾਂ ਫਿਰ ਦੋਸਤੋ ਇਹ ਕਿਸੇ ਇੱਕ ਪਰਿਵਾਰ ਦੀ ਕਹਾਣੀ ਤਾਂ ਨਹੀਂ ਹੈ। ਬਹੁਤੇ ਪਰਿਵਾਰ ਜਿਨ੍ਹਾਂ ਵਿੱਚ ਸਵੇਰੇ ਸ਼ਾਮ ਪੂਜਾ ਪਾਠ ਹੁੰਦਾ ਹੈ, ਬੰਦਗੀ ਵੀ ਕੀਤੀ ਜਾਂਦੀ ਹੈ, ਉਹਨਾਂ ਪਰਿਵਾਰਾਂ ਵਿੱਚ ਇਸ ਸਮੱਸਿਆ ਨੂੰ ਜ਼ਿਆਦਾ ਵੇਖਿਆ ਜਾਂਦਾ ਹੈ। ਤਾਂ ਫਿਰ ਦੋਸਤੋ ਇਹ ਸਮੱਸਿਆ ਦਾ ਜੋ ਵੱਡਾ ਕਾਰਨ ਹੈ ਉਹ ਇਹ ਹੈ ਕਿ ਘਰ ਵਿੱਚ ਵਾਸਤੂ ਸ਼ਾਸਤਰ ਠੀਕ ਨਾ ਹੋਣਾ ਜਾਂ ਫਿਰ ਘਰ ਦੇ ਵਿੱਚ ਅਜਿਹੀਆਂ ਚੀਜ਼ਾਂ ਦਾ ਪਿਆ ਹੋਣਾ ਜੋ ਸਾਡੇ ਘਰ ਦੇ ਵਿਚਲੇ ਧਨ ਦਾ ਨਾਸ਼ ਕਰ ਦਿੰਦੀਆਂ ਹਨ। ਅੱਜ ਦੀ ਇਸ ਵੀਡੀਓ ਵਿੱਚ ਇਹਨਾਂ ਤਿੰਨ ਚੀਜ਼ਾਂ ਬਾਰੇ ਗੱਲ ਕਰਾਂਗੇ ਜੀ, ਜੋ ਅਸੀਂ ਆਪਣੇ ਘਰ ਵਿੱਚ ਭੁੱਲ ਕੇ ਵੀ ਨਹੀਂ ਰੱਖਣੀਆਂ। ਇਸ ਬਾਰੇ ਤੁਹਾਨੂੰ ਦੱਸਣ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਤੇ ਸਮਝ ਲੈਣਾ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਉਹ ਕਿਹੜੀਆਂ ਤਿੰਨ ਚੀਜ਼ਾਂ ਹਨ ਜਿਨ੍ਹਾਂ ਨੂੰ ਤੁਸੀਂ ਵੀ ਤੁਰੰਤ ਹੀ ਘਰ ਵਿੱਚੋਂ ਹਟਾ ਦੇਣਾ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਇੱਕ ਗੱਲ ਸਮਝਣੀ ਪਵੇਗੀ ਕਿ ਸਾਡੇ ਘਰ ਦੇ ਵਿੱਚ ਪਈ ਹੋਈ ਹਰ ਵਸਤੂ, ਹਰ ਚੀਜ਼ ਦਾ ਸਾਡੇ ਜੀਵਨ ਤੇ ਕੀ ਪ੍ਰਭਾਵ ਪੈਂਦਾ ਹੈ। ਸਾਡੇ ਘਰ ਵਿੱਚ ਪਈ ਵਸਤੂ ਹੀ ਸਾਡੇ ਘਰ ਵਿੱਚ ਦੁੱਖ ਜਾਂ ਫਿਰ ਸੁੱਖ ਲੈ ਕੇ ਆਉਂਦੀ ਹੈ। ਪਰ ਦੋਸਤੋ ਜਾਣਕਾਰੀ ਦੇ ਗਿਆਨ ਨਾ ਹੋਣ ਕਰਕੇ ਸਾਡੇ ਘਰ ਵਿੱਚ ਵੀ ਕਈ ਵਾਰ ਅਜਿਹੀਆਂ ਚੀਜ਼ਾਂ ਪਈਆਂ ਹੁੰਦੀਆਂ ਹਨ ਜੋ ਸਾਡੇ ਘਰ ਦੇ ਬਰਕਤ ਦਾ ਬਿਲਕੁਲ ਹੀ ਨਾਸ਼ ਕਰ ਦਿੰਦੀਆਂ ਹਨ।
ਤਾਂ ਇਹਨਾਂ ਵਸਤੂਆਂ ਦੇ ਵਿੱਚੋਂ ਜੋ ਸਭ ਤੋਂ ਪਹਿਲੀ ਵਸਤੂ ਹੈ ਜੀ, ਉਹ ਇਹ ਹੈ ਜੀ ਕਿ ਜਿਨ੍ਹਾਂ ਵੀ ਦੇਵੀ ਦੇਵਤਿਆਂ, ਜਿਨ੍ਹਾਂ ਵੀ ਗੁਰੂਆਂ ਪੀਰਾਂ ਦੀ ਤਸਵੀਰ ਸਾਡੇ ਘਰ ਦੇ ਵਿੱਚ ਹੁੰਦੀ ਹੈ, ਜਿਨ੍ਹਾਂ ਗੁਰੂਆਂ ਪੀਰਾਂ ਦੀ ਤੁਸੀਂ ਮਾਨਤਾ ਨਹੀਂ ਕਰਦੇ। ਸੋ ਦੋਸਤੋ, ਸਮਝਣ ਵਾਲੀ ਗੱਲ ਹੈ, ਕਈ ਵਾਰ ਅਜਿਹੇ ਅਸੀਂ ਪੀਰਾਂ ਨੂੰ ਮੰਨਦੇ ਹਾਂ ਜਾਂ ਅਸੀਂ ਅਜਿਹੇ ਦੇਵੀ ਦੇਵਤਿਆਂ ਨੂੰ ਮੰਨਦੇ ਹਾਂ ਜਿਨ੍ਹਾਂ ਦੀ ਅਸੀਂ ਪੂਜਾ ਨਹੀਂ ਕਰਦੇ। ਪਰ ਬਹੁਤ ਘਰਾਂ ਵਿੱਚ ਕੀ ਹੁੰਦਾ ਹੈ ਕਿ ਉਹਨਾਂ ਗੁਰੂ ਪੀਰਾਂ ਦੇਵੀ ਦੇਵਤਿਆਂ ਦੀਆਂ ਤੁਸੀਂ ਤਸਵੀਰਾਂ ਘਰ ਵਿੱਚ ਲਗਾ ਲੈਂਦੇ ਹੋ, ਜਿਨ੍ਹਾਂ ਦੀ ਲੋਕ ਮਾਨਤਾ ਨਹੀਂ ਕਰਦੇ ਹੁੰਦੇ। ਉਹ ਕਿਸੇ ਮੇਲੇ ਜਾਂ ਬਾਜ਼ਾਰ ਵਿੱਚੋਂ ਹੀ ਉਹਨਾਂ ਦੇਵੀ ਦੇਵਤਿਆਂ ਦੀਆਂ ਜਾਂ ਜੋਤਾਂ ਵਾਲੀਆਂ ਫੋਟੋਆਂ ਤੁਸੀਂ ਘਰ ਵਿੱਚ ਲੈ ਕੇ ਆਉਂਦੇ ਹੋ ਤੇ ਘਰ ਵਿੱਚ ਲਗਾ ਵੀ ਲੈਂਦੇ ਹੋ, ਫਿਰ ਉਹਨਾਂ ਦੀ ਸਾਫ਼ ਸਫਾਈ ਨਹੀਂ ਹੁੰਦੀ। ਸੋ ਦੋਸਤੋ, ਸਮੱਸਿਆ ਇੱਥੇ ਖੜੀ ਹੁੰਦੀ ਹੈ ਕਿ ਇਹਨਾਂ ਦੀ ਆਰਾਧਨਾ ਕਰਨੀ ਬਹੁਤ ਹੀ ਜ਼ਰੂਰੀ ਹੁੰਦੀ ਹੈ, ਪੂਜਾ ਵੀ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ, ਪਰ ਉਹਨਾਂ ਦੇਵੀ ਦੇਵਤਿਆਂ ਦੀ ਤੁਸੀਂ ਪੂਜਾ ਨਹੀਂ ਕਰਦੇ। ਉਹਨਾਂ ਦੀ ਤਸਵੀਰ ਸਾਡੇ ਪੂਜਾ ਵਾਲੇ ਸਥਾਨ ਤੇ ਵੀ ਪਈ ਹੁੰਦੀ ਹੈ, ਪਰ ਉਹ ਦੇਵੀ ਦੇਵਤੇ ਸਾਡੇ ਕੋਲੋਂ ਪੂਜਾ ਦੀ ਮੰਗ ਕਰਦੇ ਹਨ ਅਤੇ ਫਿਰ ਦੋਸਤੋ ਉਹੀ ਦੇਵੀ ਦੇਵਤੇ ਸਾਡੇ ਕੰਮਾਂ ਵਿੱਚ ਵਿਘਨ ਪਾਉਣਾ ਸ਼ੁਰੂ ਕਰ ਦਿੰਦੇ ਹਨ, ਸਾਡੇ ਘਰ ਦੀ ਬਰਕਤ ਨੂੰ ਰੋਕ ਦਿੰਦੇ ਹਨ। ਅਸੀਂ ਆਪਣੇ ਵੱਲੋਂ ਤਾਂ ਪੂਜਾ ਪਾਠ ਸਹੀ ਤਰੀਕੇ ਨਾਲ ਕਰ ਰਹੇ ਹੁੰਦੇ ਹਾਂ, ਪਰ ਅਸੀਂ ਇਹਨਾਂ ਨਿਸ਼ਾਨੀਆਂ ਨੂੰ ਸਮਝ ਨਹੀਂ ਪਾਉਂਦੇ। ਫਿਰ ਸਾਲਾਂ ਦੇ ਸਾਲ ਹੀ ਸਾਡੇ ਘਰ ਦੀ ਬਰਕਤ ਜਿਹੜੀ ਹੁੰਦੀ ਹੈ, ਸਾਡੇ ਘਰ ਦੀ ਜੋ ਵੀ ਤਰੱਕੀ ਹੁੰਦੀ ਹੈ, ਉਹ ਰੁਕੀ ਹੀ ਰਹਿੰਦੀ ਹੈ। ਇਸ ਲਈ ਸਭ ਤੋਂ ਪਹਿਲੀ ਇਹ ਅਸੀਂ ਬੇਨਤੀ ਕਰਾਂਗੇ ਜੀ ਕਿ ਉਹਨਾਂ ਹੀ ਗੁਰੂਆਂ ਪੀਰਾਂ, ਉਹਨਾਂ ਹੀ ਦੇਵੀ ਦੇਵਤਿਆਂ ਦੀ ਘਰ ਵਿੱਚ ਤਸਵੀਰ ਲਿਆਓ ਜਾਂ ਉਹਨਾਂ ਨੂੰ ਆਪਣੇ ਪੂਜਾ ਸਥਾਨ ਤੇ ਰੱਖੋ ਜਿਨ੍ਹਾਂ ਦੀ ਤੁਸੀਂ ਆਰਾਧਨਾ ਕਰ ਸਕਦੇ ਹੋ, ਸੇਵਾ ਕਰ ਸਕਦੇ ਹੋ। ਜ਼ਿਆਦਾ ਦੇਵੀ ਦੇਵਤਿਆਂ ਦੀ ਫੋਟੋਆਂ ਨੂੰ ਤੁਸੀਂ ਘਰ ਵਿੱਚ ਰੱਖੋ ਨਾ, ਨਹੀਂ ਤਾਂ ਜੇਕਰ ਤੁਸੀਂ ਇਹਨਾਂ ਦੀ ਪੂਜਾ ਨਹੀਂ ਕਰ ਸਕਦੇ ਫਿਰ ਸਾਡੇ ਲਈ ਇਹੀ ਇੱਕ ਸਭ ਤੋਂ ਵੱਡੀ ਸਮੱਸਿਆ ਬਣ ਜਾਵੇਗੀ। ਘਰ ਵਿੱਚ ਪੂਜਾ ਵਾਲੇ ਸਥਾਨ ਤੇ ਵੀ ਇਸ ਨੂੰ ਨਾ ਰੱਖੋ। ਜੋ ਵਾਧੂ ਦੀਆਂ ਤਸਵੀਰਾਂ ਹਨ ਉਹਨਾਂ ਨੂੰ ਉੱਥੋਂ ਤੁਰੰਤ ਹੀ ਹਟਾ ਦਿਓ। ਉਹਨਾਂ ਦਾ ਤੁਸੀਂ ਸਤਿਕਾਰ ਨਹੀਂ ਕਰ ਸਕਦੇ, ਇਸ ਲਈ ਉਹਨਾਂ ਨੂੰ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਅਤੇ ਫਿਰ ਜੇਕਰ ਤੁਸੀਂ ਜਲ ਪ੍ਰਵਾਹ ਨਹੀਂ ਕਰਨਾ ਤਾਂ ਫਿਰ ਤੁਸੀਂ ਉਹਨਾਂ ਦੇਵੀ ਦੇਵਤਿਆਂ ਦੀ ਜੋ ਪੂਜਾ ਹੈ ਉਹ ਤੁਹਾਨੂੰ ਕਰਨੀ ਪੈ ਸਕਦੀ ਹੈ। ਸੋ ਦੋਸਤੋ, ਪਹਿਲੀ ਤੇ ਦੂਸਰੀ ਵਸਤੂ ਉਹ ਹੈ ਕਿ ਆਪਣੇ ਕਿਸੇ ਆਂਢੀ ਗੁਆਂਢੀ, ਕਿਸੇ ਸਾਕ ਸੰਬੰਧੀ, ਕਿਸੇ ਦੀ ਵੀ ਕੋਈ ਚੀਜ਼ ਆਪਣੇ ਘਰ ਵਿੱਚ ਨਾ ਰੱਖੋ। ਸੋ ਦੋਸਤੋ, ਆਂਢ ਗੁਆਂਢ ਵਿੱਚ ਸਾਡੇ ਮਿਲਵਰਤਨ ਕਰਕੇ ਅਸੀਂ ਇੱਕ ਦੂਜੇ ਦੇ ਕੰਮ ਆ ਜਾਂਦੇ ਹਾਂ। ਸਾਨੂੰ ਕਈ ਵਾਰ ਕਿਸੇ ਵਸਤੂ ਦੀ ਲੋੜ ਪੈ ਜਾਂਦੀ ਹੈ, ਜਿਵੇਂ ਕਿ ਝਾੜੂ ਦੀ ਲੋੜ ਪੈ ਜਾਂਦੀ ਹੈ, ਬਰਤਨ ਦੀ ਲੋੜ ਪੈ ਜਾਂਦੀ ਹੈ ਅਤੇ ਦੋਸਤੋ ਅਸੀਂ ਉਹ ਵਸਤੂ ਆਪਣੇ ਆਂਢ ਗੁਆਂਢ ਤੋਂ ਆਪਣੇ ਘਰ ਵਿੱਚ ਲੈ ਆਉਂਦੇ ਹਾਂ। ਸੋ ਸਮੇਂ ਦੀ ਗੱਲ ਹੁੰਦੀ ਹੈ ਜੀ, ਜਿਵੇਂ ਅਸੀਂ ਪਹਿਲਾਂ ਵੀ ਦੱਸਿਆ ਹੈ, ਸਾਡੇ ਘਰ ਦੀ ਹਰ ਵਸਤੂ ਸਾਡੇ ਜੀਵਨ ਉੱਪਰ ਬਹੁਤ ਹੀ ਪ੍ਰਭਾਵ ਪਾਉਂਦੀ ਹੈ, ਸਾਡੇ ਘਰ ਦੀ ਬਰਕਤ ਉੱਪਰ ਪ੍ਰਭਾਵ ਪੈਂਦਾ ਹੈ। ਇਸ ਲਈ ਜਦੋਂ ਅਸੀਂ ਕਿਸੇ ਬੇਗਾਨੇ ਘਰ ਦੀ ਵਸਤੂ ਆਪਣੇ ਘਰ ਵਿੱਚ ਲੈ ਕੇ ਆਉਂਦੇ ਹਾਂ ਜਾਂ ਰੱਖ ਲੈਂਦੇ ਹਾਂ, ਫਿਰ ਦੋਸਤੋ ਸਾਡੇ ਘਰ ਦਾ ਬੜਾ ਹੀ ਮਾੜਾ ਪ੍ਰਭਾਵ ਪੈ ਜਾਂਦਾ ਹੈ। ਜਿਵੇਂ ਮੰਨ ਲਓ ਕਿ ਅਸੀਂ ਕਿਸੇ ਦਾ ਝਾੜੂ ਆਪਣੇ ਘਰ ਵਿੱਚ ਲੈ ਆਉਂਦੇ ਹਾਂ, ਤਾਂ ਫਿਰ ਦੋਸਤੋ ਝਾੜੂ ਨਾਲ ਉਸ ਘਰ ਦੀ ਬਰਕਤ ਜੁੜੀ ਹੁੰਦੀ ਹੈ। ਜਦੋਂ ਇਹ ਝਾੜੂ ਸਾਡੇ ਘਰ ਵਿੱਚ ਲੱਗਦਾ ਹੈ, ਫਿਰ ਸਾਡੀ ਕਮਾਈ ਵਿੱਚ, ਸਾਡੀ ਬਰਕਤ ਵਿੱਚ ਆਪੇ ਹੀ ਵਿਘਨ ਪੈਣੇ ਸ਼ੁਰੂ ਹੋ ਜਾਂਦੇ ਹਨ। ਇਸ ਲਈ ਜ਼ਰੂਰੀ ਇਹ ਹੈ ਕਿ ਜਦੋਂ ਵੀ ਤੁਸੀਂ ਕਿਸੇ ਦੀ ਕੋਈ ਚੀਜ਼ ਮੰਗ ਕੇ ਲੈ ਕੇ ਆਓ, ਕੋਸ਼ਿਸ਼ ਕਰੋ ਕਿ ਤੁਸੀਂ ਕਿਸੇ ਤੋਂ ਕੋਈ ਚੀਜ਼ ਨਾ ਹੀ ਮੰਗੋ ਤੇ ਜਾਂ ਫਿਰ ਉਸ ਨੂੰ ਸਮੇਂ ਸਿਰ ਵਾਪਸ ਕਰਦੇ ਹੀ ਰਹਿਣਾ ਚਾਹੀਦਾ ਹੈ। ਜਿਵੇਂ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਜਿਹੜੇ ਬੱਚੇ ਹੁੰਦੇ ਹਨ, ਤਾਂ ਫਿਰ ਅਸੀਂ ਉਹਨਾਂ ਨੂੰ ਆਪਣੇ ਬੱਚਿਆਂ ਦੇ ਕੱਪੜੇ ਦੇ ਦਿੰਦੇ ਹਾਂ। ਸਾਡੇ ਜੋ ਰਿਸ਼ਤੇਦਾਰ ਹੁੰਦੇ ਹਨ, ਉਹਨਾਂ ਦੇ ਜੋ ਬੱਚੇ ਹੁੰਦੇ ਹਨ, ਉਹਨਾਂ ਦੇ ਕੱਪੜੇ ਅਸੀਂ ਆਪਣੇ ਬੱਚਿਆਂ ਨੂੰ ਪਹਿਨਾ ਦਿੰਦੇ ਹਾਂ। ਫਿਰ ਦੋਸਤੋ ਇਹ ਵੀ ਕਿਤੇ ਨਾ ਕਿਤੇ ਸਾਡੇ ਘਰ ਦੀ ਬਰਕਤ ਵਿੱਚ ਬਹੁਤ ਪ੍ਰਭਾਵ ਪੈਂਦਾ ਹੈ। ਇਸ ਦੇ ਨਾਲ ਤੀਸਰੀ ਵਸਤੂ, ਜਿਵੇਂ ਕਿ ਘਰ ਵਿੱਚ ਟੁੱਟਿਆ ਭੱਜਿਆ ਸਮਾਨ ਹੋ ਗਿਆ, ਕੱਚ ਹੋ ਗਿਆ, ਪੁਰਾਣੀਆਂ ਘੜੀਆਂ ਹੋ ਗਈਆਂ, ਜਿਨ੍ਹਾਂ ਨੂੰ ਅਸੀਂ ਘਰ ਦੇ ਵਿੱਚ ਕੂੜਾ ਕਰਕਟ ਕਹਿ ਦਿੰਦੇ ਹਾਂ। ਸੋ ਬਾਕੀ ਦੋਸਤੋ ਬਹੁਤੇ ਘਰ ਤਾਂ ਅਜਿਹੇ ਹਨ ਜਿਨ੍ਹਾਂ ਘਰਾਂ ਦੇ ਵਿੱਚ ਜਿਨ੍ਹਾਂ ਘਰਾਂ ਦੀਆਂ ਛੱਤਾਂ ਦੇ ਉੱਪਰ ਇਹ ਕੂੜਾ ਕਰਕਟ ਹਮੇਸ਼ਾ ਪਿਆ ਹੀ ਰਹਿੰਦਾ ਹੈ। ਸਾਡੇ ਘਰਾਂ ਵਿੱਚ ਜੇਕਰ ਕਿਸੇ ਵੀ ਚੰਗੀ ਜਾਂ ਮਾੜੀ ਸ਼ਕਤੀ ਨੇ ਆਉਣਾ ਹੈ ਤਾਂ ਘਰ ਦੇ ਮੇਨ ਦਰਵਾਜ਼ੇ ਰਾਹੀਂ ਹੀ ਆਉਣਾ ਹੈ। ਕਈ ਲੋਕ ਘਰ ਦੇ ਮੇਨ ਗੇਟ ਦੇ ਬਾਹਰ ਹੀ ਕੂੜਾ ਰੱਖਣਾ ਸ਼ੁਰੂ ਕਰ ਦਿੰਦੇ ਹਨ, ਫਿਰ ਉਹਨਾਂ ਘਰ ਵਿੱਚ ਕਦੇ ਵੀ ਰਿਜ਼ਕ ਨਹੀਂ ਆਵੇਗਾ, ਘਰ ਵਿੱਚੋਂ ਵਾਪਸ ਚਲਿਆ ਜਾਵੇਗਾ। ਜਿਨ੍ਹਾਂ ਘਰਾਂ ਦੇ ਮੇਨ ਦਰਵਾਜ਼ਿਆਂ ਤੇ ਕੂੜਾ ਕਰਕਟ ਪਿਆ ਹੁੰਦਾ ਹੈ, ਕੋਈ ਸਾਧੂ ਸੰਤ ਜੇਕਰ ਸਾਡੇ ਘਰ ਵਿੱਚ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਦਾ ਮੱਥਾ ਸਾਡੇ ਘਰ ਦੇ ਮੇਨ ਦਰਵਾਜ਼ੇ ਨਾਲ ਲੱਗਦਾ ਹੈ। ਫਿਰ ਸਾਡੇ ਘਰ ਦੇ ਮੇਨ ਦਰਵਾਜ਼ੇ ਅੱਗੇ ਇਹ ਜਦ ਕੂੜਾ ਕਰਕਟ ਪਿਆ ਰਹੇਗਾ ਤਾਂ ਦੋਸਤੋ ਸਾਡੇ ਘਰ ਵਿੱਚ ਦਲਿੱਦਰਤਾ ਨੂੰ ਇਹ ਲੈ ਕੇ ਆ ਜਾਵੇਗਾ, ਗਰੀਬੀ ਨੂੰ ਲੈ ਕੇ ਆਵੇਗਾ। ਸੋ ਦੋਸਤੋ ਇਹ ਤਾਂ ਤਿੰਨ ਚੀਜ਼ਾਂ ਜੋ ਅਸੀਂ ਆਪਣੇ ਘਰ ਵਿੱਚ ਬਿਲਕੁਲ ਵੀ ਨਹੀਂ ਰੱਖਣੀਆਂ, ਆਪਣੇ ਘਰ ਦੇ ਮੇਨ ਦਰਵਾਜ਼ੇ ਤੋਂ ਬਾਹਰ ਕੱਢ ਦੇਣੀਆਂ ਹਨ। ਹੁਣ ਆਪਾਂ ਨਾਲ ਹੀ ਗੱਲ ਕਰਦੇ ਹਾਂ ਉਹਨਾਂ ਤਿੰਨ ਚੀਜ਼ਾਂ ਦੇ ਬਾਰੇ ਜੋ ਅਸੀਂ ਆਪਣੇ ਘਰ ਦੇ ਵਿੱਚ ਲਿਆ ਕੇ ਜ਼ਰੂਰੀ ਰੱਖਣੀਆਂ ਹਨ। ਸਭ ਤੋਂ ਪਹਿਲੀ ਵਸਤੂ ਹੈ ਜੀ ਤੁਲਸੀ ਦਾ ਪੌਦਾ। ਤੁਲਸੀ ਦਾ ਪੌਦਾ ਸਾਨੂੰ ਹਿੰਦੂ ਧਰਮ ਦੇ ਪਰਿਵਾਰਾਂ ਵਿੱਚ ਬਹੁਤ ਜ਼ਿਆਦਾ ਲੱਗਿਆ ਹੋਇਆ ਤੁਸੀਂ ਘਰਾਂ ਵਿੱਚ ਵੇਖੋਗੇ ਤੇ ਉਹ ਹਿੰਦੂ ਪਰਿਵਾਰ ਦੇ ਲੋਕ ਸਵੇਰੇ ਸ਼ਾਮ ਤੁਲਸੀ ਦੇ ਬੂਟੇ ਦੀ ਪੂਜਾ ਵੀ ਕਰਦੇ ਹਨ। ਅਸੀਂ ਘਰ ਵਿੱਚ ਬੂਟੇ ਨੂੰ ਜ਼ਰੂਰ ਹੀ ਲਗਵਾਉਣਾ ਹੈ, ਕਿਉਂਕਿ ਇਸ ਬੂਟੇ ਦੀ ਮਹਾਨਤਾ ਬਾਰੇ ਦੱਸਿਆ ਜਾਂਦਾ ਹੈ। ਜ਼ਰੂਰੀ ਨਹੀਂ ਕਿ ਜੇਕਰ ਤੁਸੀਂ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ ਤੁਸੀਂ ਤੁਲਸੀ ਦੇ ਬੂਟੇ ਦੀ ਆਰਾਧਨਾ ਕਰਨੀ ਹੈ। ਸੋ ਦੋਸਤੋ ਕੋਈ ਵੀ ਪਰਿਵਾਰ, ਕੋਈ ਵੀ ਇਨਸਾਨ ਜੋ ਆਪਣੇ ਘਰ ਦੀ ਬਰਕਤ ਅਤੇ ਪਰੇਸ਼ਾਨੀ, ਫਿਰ ਆਪਣੇ ਘਰ ਦੀ ਦੁੱਖ ਤਕਲੀਫ ਤੋਂ ਪਰੇਸ਼ਾਨ ਹੈ, ਉਹ ਆਪਣੇ ਘਰ ਦੇ ਵਿੱਚ ਤੁਲਸੀ ਦਾ ਬੂਟਾ ਜ਼ਰੂਰ ਲਗਾਵੇ। ਤੁਲਸੀ ਦਾ ਬੂਟਾ ਜੇਕਰ ਅਸੀਂ ਉਸ ਦੀ ਸਵੇਰੇ ਸ਼ਾਮ ਪੂਜਾ ਕਰਦੇ ਹਾਂ, ਉਸ ਨੂੰ ਪਾਣੀ ਅਰਪਿਤ ਕਰਦੇ ਹਾਂ, ਤਾਂ ਫਿਰ ਦੇਖ ਲੈਣਾ ਇਹੀ ਤੁਲਸੀ ਦਾ ਬੂਟਾ ਸਾਡੇ ਘਰ ਵਿੱਚ ਆਉਣ ਵਾਲੀ ਨਕਾਰਾਤਮਕ ਸ਼ਕਤੀ ਨੂੰ ਰੋਕ ਦੇਵੇਗਾ।
ਹੁਣ ਦੂਸਰੀ ਗੱਲ ਬਾਰੇ ਦੱਸਦੇ ਹਾਂ ਜੀ, ਕਿਹੜੀ ਵਸਤੂ ਸਾਨੂੰ ਘਰ ਵਿੱਚ ਲਿਆ ਕੇ ਰੱਖਣੀ ਚਾਹੀਦੀ ਹੈ। ਝਾੜੂ ਬਾਰੇ ਖਾਸ ਬੇਨਤੀ ਹੈ ਜੀ। ਬਹੁਤੇ ਪਰਿਵਾਰਾਂ ਵਿੱਚ ਵੇਖਿਆ ਜਾਂਦਾ ਹੈ ਕਿ ਜਿਹੜਾ ਝਾੜੂ ਪੂਰੇ ਘਰ ਵਿੱਚ ਇਸਤੇਮਾਲ ਕਰਦੇ ਹਾਂ, ਰਸੋਈ ਵਿੱਚ ਇਸਤੇਮਾਲ ਕਰਦੇ ਹਾਂ, ਉਹ ਉਸੇ ਹੀ ਝਾੜੂ ਦੇ ਨਾਲ ਆਪਣੇ ਅਸੀਂ ਪੂਜਾ ਵਾਲੇ ਸਥਾਨ ਦੀ ਵੀ ਸਫਾਈ ਕਰ ਦਿੰਦੇ ਹਾਂ। ਸੋ ਦੋਸਤੋ, ਇਹ ਗਲਤੀ ਤੁਸੀਂ ਭੁੱਲ ਕੇ ਵੀ ਨਹੀਂ ਕਰਨੀ। ਤੁਸੀਂ ਆਪਣੇ ਪੂਜਾ ਵਾਲੇ ਸਥਾਨ ਦੇ ਲਈ ਅਲੱਗ ਝਾੜੂ ਲਿਆ ਕੇ ਰੱਖੋ, ਕਿਉਂਕਿ ਦੋਸਤੋ, ਸਾਡੇ ਘਰ ਦੇ ਵਿੱਚ ਆਮ ਝਾੜੂ ਦਾ ਇਸਤੇਮਾਲ ਹੁੰਦਾ ਹੈ, ਇਹ ਕਈ ਥਾਵਾਂ ਤੇ ਵੀ ਲੱਗ ਜਾਂਦਾ ਹੈ। ਇਸ ਲਈ ਤੁਸੀਂ ਆਪਣੇ ਪੂਜਾ ਵਾਲੇ ਸਥਾਨ ਦੀ ਜੋ ਝਾੜੂ ਹੈ ਉਹ ਤੁਸੀਂ ਵੱਖਰਾ ਲਿਆ ਕੇ ਰੱਖਣਾ ਹੈ। ਇਸ ਲਈ ਬਾਜ਼ਾਰ ਵਿੱਚੋਂ ਭਾਵੇਂ ਤੁਸੀਂ ਛੋਟਾ ਹੀ ਝਾੜੂ ਪੂਜਾ ਵਾਲਾ ਲੈ ਕੇ ਆ ਸਕਦੇ ਹੋ, ਤੁਸੀਂ ਉਸ ਦਾ ਹੀ ਇਸਤੇਮਾਲ ਕਰ ਸਕਦੇ ਹੋ। ਤੀਸਰੀ ਵਸਤੂ ਹੁਣ ਤੁਹਾਨੂੰ ਦੱਸਦੇ ਹਾਂ ਜੀ, ਜਿਹੜੀ ਤੁਸੀਂ ਘਰ ਵਿੱਚ ਲਿਆ ਕੇ ਰੱਖਣੀ ਹੈ ਕਿ ਕੋਈ ਵੀ ਬਰਤਨ ਜਾਂ ਕੁੰਡਾ ਵਗੈਰਾ ਤੁਸੀਂ ਜ਼ਰੂਰ ਲਿਆ ਕੇ ਰੱਖਣਾ ਹੈ। ਬਹੁਤ ਵਾਰ ਅਸੀਂ ਗੱਲ ਕਰਦੇ ਹਾਂ ਜੀ ਕਿ ਸੇਵਾ ਤੇ ਬੰਦਗੀ ਵਿੱਚ ਅਸੀਂ ਘਰ ਦੇ ਮੇਨ ਦਰਵਾਜ਼ੇ ਤੇ ਇੱਕ ਬਰਤਨ ਰੱਖਿਆ ਹੁੰਦਾ ਹੈ, ਉਸ ਵਿੱਚ ਤੁਸੀਂ ਪਾਣੀ ਜਾਂ ਕੱਚੀ ਲੱਸੀ ਪਾ ਸਕਦੇ ਹੋ, ਕਿਉਂਕਿ ਦੋਸਤੋ, ਅਕਸਰ ਹੀ ਦਰਵਾਜ਼ੇ ਦੇ ਉੱਪਰ ਪੰਛੀ ਆਉਂਦੇ ਹੀ ਰਹਿੰਦੇ ਹਨ। ਇਸ ਲਈ ਜੇਕਰ ਅਸੀਂ ਸਵੇਰੇ ਉੱਠ ਕੇ ਉਸ ਕੁੰਡੇ ਵਰਗੇ ਬਰਤਨ ਦੇ ਵਿੱਚ ਪਾਣੀ ਜਾਂ ਲੱਸੀ ਪਾਵਾਂਗੇ ਤਾਂ ਫਿਰ ਵੇਖ ਲੈਣਾ ਕਿ ਸਾਡੇ ਦਿਨ ਦੀ ਸ਼ੁਰੂਆਤ ਬਹੁਤ ਵਧੀਆ ਨਾਲ ਹੋ ਜਾਵੇਗੀ। ਸੇਵਾ ਦੇ ਨਾਲ ਸਾਡੇ ਦਿਨ ਦੀ ਸ਼ੁਰੂਆਤ ਹੋਵੇਗੀ, ਜੋ ਕਿ ਸਾਡੇ ਘਰ ਵਿੱਚ ਸਕਾਰਾਤਮਕ ਊਰਜਾ ਨੂੰ ਲੈ ਕੇ ਆਵੇਗੀ। ਸੋ ਦੋਸਤੋ, ਇਹ ਸਨ ਜੀ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਨ੍ਹਾਂ ਦਾ ਅਸੀਂ ਬਹੁਤ ਹੀ ਖਾਸ ਧਿਆਨ ਰੱਖਣਾ ਹੈ, ਕਿਉਂਕਿ ਇਹਨਾਂ ਹੀ ਵਸਤੂਆਂ ਦਾ ਸਾਡੀ ਜ਼ਿੰਦਗੀ ਦੇ ਉੱਪਰ ਬਹੁਤ ਹੀ ਗਹਿਰਾ ਪ੍ਰਭਾਵ ਪੈਂਦਾ ਹੈ। ਸੋ ਦੋਸਤੋ, ਇਹ ਸਨ ਉਹ ਤਿੰਨ ਚੀਜ਼ਾਂ ਜਿਹੜੀਆਂ ਤੁਸੀਂ ਘਰ ਵਿੱਚੋਂ ਬਾਹਰ ਕੱਢਣੀਆਂ ਹਨ ਤੇ ਨਾਲ ਹੀ ਤੁਹਾਨੂੰ ਦੱਸਿਆ ਗਿਆ ਹੈ ਜੀ ਉਹ ਤਿੰਨ ਚੀਜ਼ਾਂ ਬਾਰੇ ਜਿਨ੍ਹਾਂ ਨੂੰ ਤੁਸੀਂ ਘਰ ਦੇ ਵਿੱਚ ਲਿਆ ਕੇ ਰੱਖਣਾ ਹੈ ਤੇ ਘਰ ਦੇ ਮੇਨ ਦਰਵਾਜ਼ੇ ਦੀ ਤੁਸੀਂ ਖਾਸ ਤੌਰ ਤੇ ਜ਼ਿਆਦਾ ਸਫਾਈ ਰੱਖਣੀ ਹੈ, ਕਿਉਂਕਿ ਘਰ ਦੀ ਬਰਕਤ ਹਮੇਸ਼ਾ ਮੇਨ ਦਰਵਾਜ਼ੇ ਤੋਂ ਹੀ ਆਉਂਦੀ ਹੈ। ਧੰਨਵਾਦ।